ਸਤਿ ਸ਼੍ਰੀ ਅਕਾਲ, ਆਪ ਸਭ ਜੀ ਦਾ ਮੇਰੇ ਅਕੱਥ ਜ਼ਿੰਦਗੀ ਚੈਨਲ ਤੇ ਸਵਾਗਤ ਹੈ। ਤਰਸੇਮ ਸਿੰਘ ਦੀ ਪੋਤਰੀ ਜਵਾਨ ਹੋ ਚੁੱਕੀ ਸੀ, ਵਿਆਹੁਣ ਦੇ ਲਾਇਕ ਸੀ। ਤਰਸੇਮ ਸਿੰਘ ਦੇ ਪਰਿਵਾਰ ਵਿੱਚ ਤਰਸੇਮ ਸਿੰਘ ਦੀ ਪਤਨੀ, ਉਸ ਦਾ ਪੁੱਤਰ ਗੁਰਚੇਤ ਸਿੰਘ, ਉਸ ਦੀ ਪਤਨੀ, ਉਸ ਦਾ ਪੋਤਰਾ, ਪੋਤਰੀ, ਇਸ ਤਰ੍ਹਾਂ ਸਾਰੇ ਜੀ ਇਕੱਠੇ ਰਹਿੰਦੇ। ਤਰਸੇਮ ਸਿੰਘ ਆਪਣੇ ਪੋਤਰੇ ਪੋਤਰੀ ਨੂੰ ਬਹੁਤ ਪਿਆਰ ਕਰਦਾ ਸੀ, ਕਿਉਂਕਿ ਤਰਸੇਮ ਸਿੰਘ ਹੁਣ ਬਜ਼ੁਰਗ ਹੋ ਚੁੱਕਾ ਸੀ, ਕੰਮਕਾਰ ਤਾਂ ਹੁੰਦਾ ਨਹੀਂ ਸੀ। ਇਸ ਕਰਕੇ ਸਾਰਾ ਪਰਿਵਾਰ ਸਾਰਾ ਦਿਨ ਘਰੇ ਰਹਿੰਦੇ। ਸਵੇਰੇ ਸ਼ਾਮ ਪਾਰਕ ਵਿੱਚ ਆਪਣੇ ਦੋਸਤਾਂ ਕੋਲ ਚਲਾ ਜਾਂਦਾ। ਇਸੇ ਤਰ੍ਹਾਂ ਉਸਦਾ ਸਾਰਾ ਦਿਨ ਬੀਤਦਾ। ਜਦੋਂ ਉਸ ਦਾ ਸਾਰਾ ਪਰਿਵਾਰ ਘਰੇ ਹੁੰਦਾ ਤਾਂ ਤਰਸੇਮ ਸਿੰਘ ਘਰ ਰਹਿੰਦਾ। ਉਸਦੇ ਪੋਤਰਾ ਪੋਤਰੀ, ਪੁੱਤਰ, ਨੂੰਹ ਪੁੱਤਰ, ਪਤਨੀ ਸਭ ਉਸ ਦਾ ਘਰੇ ਵਧੀਆ ਦਿਲ ਲੱਗਾ ਰਹਿੰਦਾ। ਤਰਸੇਮ ਸਿੰਘ ਅਸਲ ਵਿੱਚ ਆਪਣੇ ਪੋਤਰੇ ਪੋਤਰੀ ਨੂੰ ਬਹੁਤ ਪਿਆਰ ਕਰਦਾ ਸੀ। ਤਰਸੇਮ ਸਿੰਘ ਹਮੇਸ਼ਾ ਇਹ ਚਾਹੁੰਦਾ ਸੀ ਕਿ ਉਸਦਾ ਸਾਰਾ ਪਰਿਵਾਰ ਹਮੇਸ਼ਾ ਇਕੱਠਾ ਰਹੇ, ਸਭ ਦੇ ਵਿੱਚ ਪਿਆਰ ਬਣਿਆ ਰਹੇ। ਹੁਣ ਤਰਸੇਮ ਸਿੰਘ ਦੀ ਪੋਤਰੀ ਜਵਾਨ ਹੋ ਚੁੱਕੀ ਸੀ। ਤਰਸੇਮ ਸਿੰਘ ਤੇ ਉਸਦਾ ਪੁੱਤਰ ਗੁਰਚੇਤ ਸਿੰਘ ਆਪਣੀ ਧੀ ਲਈ ਵਰ ਦੀ ਭਾਲ ਵਿੱਚ ਸੀ। ਇਸ ਕਰਕੇ ਤਰਸੇਮ ਸਿੰਘ ਪਾਰਕ ਵਿੱਚ ਬੈਠੇ ਸਨ। ਇੱਕ ਦਿਨ ਉਹਨਾਂ ਆਪਣੀ ਪੋਤਰੀ ਦੀ ਚਿੰਤਾ ਜ਼ਾਹਿਰ ਕੀਤੀ ਕਿ ਸਾਨੂੰ ਕੁੜੀ ਵਾਸਤੇ ਕੋਈ ਵਧੀਆ ਘਰ ਨਹੀਂ ਮਿਲ ਰਿਹਾ। ਉਹਨਾਂ ਦੇ ਦੋਸਤਾਂ ਦੇ ਪੁੱਛਣ 'ਤੇ ਤਰਸੇਮ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਪੋਤਰੀ ਮੂੰਹ ਮੱਥੇ ਦੀ ਸੋਹਣੀ, ਜਵਾਨ ਕੱਦ, MA BEd study ਕੀਤੀ ਹੋਈ ਹੈ, ਨੌਕਰੀ ਕਰਦੀ ਹੈ। ਜੇਕਰ ਤੁਹਾਡੀ ਨਜ਼ਰ ਵਿੱਚ ਵਧੀਆ ਵਰ ਘਰ ਹੋਵੇ ਤਾਂ ਜ਼ਰੂਰ ਦੱਸਣਾ। ਉਸ ਦਾ ਦੂਸਰਾ ਦੋਸਤ ਹਰਚਰਨ ਸਿੰਘ ਅੱਗੋਂ ਪੁੱਛਣ ਲੱਗਾ ਕਿ ਤੁਹਾਡੀ ਪੋਤਰੀ ਨੂੰ ਕਿਵੇਂ ਦਾ ਵਰ ਘਰ ਚਾਹੀਦਾ ਹੈ? ਤਰਸੇਮ ਸਿੰਘ ਆਪਣੇ ਦੋਸਤ ਦਾ ਜਵਾਬ ਦਿੰਦੇ ਹੋਏ ਕਹਿਣ ਲੱਗਾ ਕਿ ਮੇਰੀ ਪੋਤਰੀ ਦੀ ਇੱਕੋ ਇੱਕ ਮੰਗ ਹੈ, ਮੈਂ ਜਿਸ ਘਰ ਵੀ ਵਿਆਹ ਕਰਾ ਕੇ ਜਾਵਾਂ ਉਸ ਘਰ ਲੜਕਾ ਨੌਕਰੀ ਕਰਦਾ ਹੋਵੇ, ਕੋਈ ਲੱਖ ਰੁਪਈਆ ਤਨਖਾਹ ਹੋਵੇ, ਘਰ ਹੋਵੇ, ਗੱਡੀ ਹੋਵੇ, ਜ਼ਮੀਨ ਜਾਇਦਾਦ ਹੋਵੇ, ਪਰ ਉਸ ਦੀ ਕੋਈ ਵੀ ਭੈਣ ਭਰਾ, ਉਸ ਦਾ ਮਾਂ ਪਿਓ ਨਾ ਹੋਵੇ। ਫਿਰ ਸਾਡੀ ਵੀ ਉਹੀ ਇੱਛਾ ਜੋ ਸਾਡੀ ਪੁੱਤਰੀ ਦੀ ਖੁਆਇਸ਼। ਸਾਨੂੰ ਇਹੋ ਜਿਹੇ ਲੜਕੇ ਦੀ ਭਾਲ ਹੈ ਜੋ ਘਰ ਤਾਂ ਬਹੁਤ ਆਉਂਦੇ ਨੇ, ਪਰ ਇਹੋ ਜਿਹਾ ਕੋਈ ਵੀ ਲੜਕਾ ਨਹੀਂ ਮਿਲ ਰਿਹਾ। ਜੇਕਰ ਲੜਕਾ ਸੋਹਣਾ ਸੁਨੱਖਾ, ਵਧੀਆ ਤਨਖਾਹ ਲੈਂਦਾ, ਵਧੀਆ ਨੌਕਰੀ ਕਰਦਾ, ਉਸ ਦਾ ਪਰਿਵਾਰ ਵੀ ਹੁੰਦਾ ਤਾਂ ਮੇਰੀ ਪੋਤਰੀ ਪਰਿਵਾਰ ਵਿੱਚ ਨਹੀਂ ਰਹਿ ਸਕਦੀ। ਅਸੀਂ ਵੀ ਉਸ ਦਾ ਉੱਥੇ ਵਿਆਹ ਨਹੀਂ ਕਰ ਸਕਦੇ। ਘਰਾਂ ਵਿੱਚ 100 ਕਲੇਸ਼ ਹੁੰਦੇ ਨੇ, ਨੂੰਹ ਸੱਸ, ਨਨਾਣ ਭਰਜਾਈ। ਜੇਕਰ ਮੁੰਡੇ ਦਾ ਕੋਈ ਭਰਾ ਹੋਵੇ ਤਾਂ ਘਰ ਵਿੱਚ ਜ਼ਮੀਨ ਜਾਇਦਾਦ ਹਰ ਇੱਕ ਚੀਜ਼ ਦਾ ਬਟਵਾਰਾ ਇਹ ਤਾਂ ਗੱਲ ਬਿਲਕੁਲ ਵੀ ਨਹੀਂ ਹੋਣੀ ਚਾਹੀਦੀ। ਤਰਸੇਮ ਸਿੰਘ ਦੀ ਗੱਲ ਸੁਣ ਹਰਚਰਨ ਸਿੰਘ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਤਾਂ ਉਸਨੇ ਕਿਹਾ ਕਿ ਮੇਰੀ ਨਜ਼ਰ ਵਿੱਚ ਇੱਕ ਲੜਕਾ ਹੈ, ਮੇਰੇ ਦੋਸਤ ਦਾ ਪੋਤਰਾ ਹੈ, ਸੋਹਣਾ ਸੁਨੱਖਾ, ਜਵਾਨ, ਪੜ੍ਹਿਆ ਲਿਖਿਆ, ਮਲਟੀਨੈਸ਼ਨਲ ਕੰਪਨੀ ਵਿੱਚ ਜੋਬ ਕਰਦਾ, ਮੋਟੀ ਤਨਖਾਹ ਲੈਂਦਾ, ਖੁਦ ਦਾ ਘਰ ਸ਼ਹਿਰ ਵਿੱਚ ਹੈ, ਕਾਰ ਹੈ, ਘਰ ਹੈ, ਨੌਕਰ ਚਾਕਰ ਨੇ, ਸਭ ਕੁਝ ਹੈ। ਤਾਂ ਹਰਚਰਨ ਸਿੰਘ ਨੇ ਬੜੇ ਦੁਖੀ ਹਿਰਦੇ ਦੇ ਨਾਲ ਦੱਸਿਆ ਕਿ ਇੱਕ ਐਕਸੀਡੈਂਟ ਦੇ ਦੌਰਾਨ ਮੇਰੇ ਦੋਸਤ ਮਨਜੀਤ ਸਿੰਘ ਸਮੇਤ ਉਸ ਦਾ ਸਾਰਾ ਪਰਿਵਾਰ ਉਸ ਐਕਸੀਡੈਂਟ ਦੀ ਚਪੇਟ ਵਿੱਚ ਆ ਗਿਆ। ਉਹਨਾਂ ਵਿੱਚੋਂ ਸਿਰਫ ਤੇ ਸਿਰਫ ਲੜਕਾ ਹੀ ਬਚਿਆ, ਕਿਉਂਕਿ ਇਹ ਉਸ ਵਕਤ ਹੋਸਟਲ ਵਿੱਚ ਪੜ੍ਹਦਾ ਸੀ। ਸਾਰਾ ਪਰਿਵਾਰ ਗੱਡੀ 'ਤੇ ਕਿਤੇ ਜਾ ਰਹੇ ਸੀ ਤੇ ਗੱਡੀ ਵਿੱਚ ਓਵਰ ਸਪੀਡ ਗੱਡੀ ਟਕਰਾ ਗਈ ਤਾਂ ਮੌਕੇ 'ਤੇ ਹੀ ਸਾਰਾ ਪਰਿਵਾਰ ਖਤਮ ਹੋ ਗਿਆ। ਅੱਗੋਂ ਤਰਸੇਮ ਸਿੰਘ ਨੇ ਕਿਹਾ, ਇਹ ਗੱਲ ਤਾਂ ਬੁਰੀ ਹੋਈ ਸੀ, ਪਰ ਉਹ ਲੜਕਾ ਹੁਣ ਅੱਜ ਕੱਲ੍ਹ ਕਿੱਥੇ ਹੈ? ਤਾਂ ਹਰਚਰਨ ਸਿੰਘ ਨੇ ਦੱਸਿਆ ਕਿ ਉਹ ਹੁਣ ਚੰਡੀਗੜ੍ਹ ਵਿੱਚ ਰਹਿੰਦਾ ਹੈ, ਉਸ ਦਾ ਉੱਥੇ ਹੀ ਆਪਣਾ ਘਰ-ਬਾਰ ਸਭ ਕੁਝ ਹੈ। ਤਾਂ ਖੁਸ਼ੀ ਨਾਲ ਤਰਸੇਮ ਸਿੰਘ ਨੇ ਆਪਣੇ ਦੋਸਤ ਨੂੰ ਕਿਹਾ, ਫਿਰ ਦੇਰ ਕਿਸ ਗੱਲ ਦੀ, ਤੂੰ ਰਿਸ਼ਤਾ ਕਰਵਾ ਦੇ। ਤਾਂ ਹਰਚਰਨ ਸਿੰਘ ਅੱਗੋਂ ਕਹਿਣ ਲੱਗਾ, ਮੈਂ ਤੁਹਾਨੂੰ ਉਸ ਲੜਕੇ ਨਾਲ ਗੱਲਬਾਤ ਕਰਨ ਤੋਂ ਬਾਅਦ ਫਿਰ ਹੀ ਦੱਸਾਂਗਾ। ਹਰਚਰਨ ਸਿੰਘ ਜਦੋਂ ਘਰ ਗਿਆ, ਘਰ ਜਾ ਕੇ ਬਹੁਤ ਦੁਖੀ ਹੋਇਆ। ਸਾਰੀ ਰਾਤ ਉਸ ਦੇ ਕੰਨਾਂ ਵਿੱਚ ਆਪਣੇ ਦੋਸਤ ਤਰਸੇਮ ਸਿੰਘ ਦੀਆਂ ਗੱਲਾਂ ਗੂੰਜਦੀਆਂ ਰਹੀਆਂ। ਉਹ ਸੋਚਦਾ ਰਿਹਾ, ਜ਼ਮਾਨਾ ਕਿਸ ਤਰ੍ਹਾਂ ਦਾ ਆ ਚੁੱਕਾ ਹੈ। ਨੌਹਾਂ ਧੀਆਂ ਘਰ ਵਿੱਚ ਪਤੀ ਤੋਂ ਇਲਾਵਾ ਕਿਸੇ ਹੋਰ ਜੀਅ, ਸੱਸ ਸਹੁਰਾ, ਨਾ ਦਿਓਰ ਨਾ ਜੇਠ, ਕਿਸੇ ਨੂੰ ਦੇਖਣਾ ਪਸੰਦ ਨਹੀਂ ਕਰਦੀਆਂ। ਕਿਤੇ ਨਾ ਕਿਤੇ ਇਹ ਸਾਡੀ ਸੋਚ ਦਾ ਹੀ ਬੀਜ ਹੈ। ਹਰਚਰਨ ਸਿੰਘ ਆਪਣੇ ਦੋਸਤ ਦੀ ਮੌਤ ਤੋਂ ਬਾਅਦ ਆਪਣੇ ਦੋਸਤ ਮਨਜੀਤ ਸਿੰਘ ਦੇ ਪੋਤਰੇ ਨੂੰ ਆਪਣੇ ਪੋਤਰੇ ਵਾਂਗ ਹੀ ਸਮਝਦਾ ਤੇ ਮਨਜੀਤ ਸਿੰਘ ਦਾ ਪੋਤਰਾ ਕਵਲਜੀਤ ਵੀ ਹਰਚਰਨ ਸਿੰਘ ਨੂੰ ਆਪਣਾ ਦਾਦਾ ਹੀ ਸਮਝਦਾ ਸੀ, ਜਿਸ ਕਰਕੇ ਉਹ ਇੱਕ ਦੂਸਰੇ ਨੂੰ ਹਰ ਰੋਜ਼ ਮਿਲਦੇ ਤੇ ਹਰਚਰਨ ਸਿੰਘ ਕਵਲਜੀਤ ਦੇ ਦੁੱਖ ਤੇ ਦਰਦ ਨੂੰ ਬਹੁਤ ਵਧੀਆ ਤਰੀਕੇ ਨਾਲ ਜਾਣਦਾ ਸੀ, ਕਿਉਂਕਿ ਉਸ ਨੂੰ ਹਰ ਰੋਜ਼ ਕਵਲਜੀਤ ਦੱਸਦਾ ਕਿ ਮੈਂ ਬਿਨਾਂ ਮਾਂ ਪਿਓ ਦੇ ਕਿਵੇਂ ਰਹਿ ਰਿਹਾ ਹਾਂ, ਘਰ ਪਰਿਵਾਰ ਦੇ ਬਿਨਾਂ, ਜੀਆਂ ਬਿਨਾਂ ਜ਼ਿੰਦਗੀ ਨੂੰ ਜਿਉਣਾ ਕਿੰਨਾ ਔਖਾ ਹੈ। ਨਾ ਜ਼ਿੰਦਗੀ, ਨਾ ਖੁਸ਼ੀ, ਨਾ ਗਮ, ਨਾ ਕਿਸੇ ਚੀਜ਼ ਦੀ ਅਹਿਮੀਅਤ ਪਰਿਵਾਰ ਦੇ ਬਿਨਾਂ ਨਹੀਂ ਪਤਾ ਹੁੰਦੀ। ਕਮਲਜੀਤ ਇਹ ਹਰ ਰੋਜ਼ ਹਰਚਰਨ ਸਿੰਘ ਨੂੰ ਦੀ ਝੋਲੀ ਵਿੱਚ ਸਿਰ ਰੱਖ ਕੇ ਰੋਂਦਾ ਤੇ ਕਹਿੰਦਾ, ਦਾਦਾ ਜੀ, ਜਦੋਂ ਮੈਂ ਇਕੱਲਾ ਬੈਠਾ ਹੁੰਦਾ ਤਾਂ ਅਸਮਾਨ ਨੂੰ ਦੇਖਦਾ ਹਾਂ, ਅਸਮਾਨ ਵਿੱਚ ਉੱਡਦੇ ਪਰਿੰਦਿਆਂ ਨੂੰ ਦੇਖਦਾ ਹਾਂ, ਤਾਂ ਮੈਂ ਉਹਨਾਂ ਨੂੰ ਦੇਖ ਕੇ ਮੇਰੇ ਦਿਲ ਵਿੱਚ ਆਉਂਦਾ ਹੈ, ਮੈਂ ਦਿਲ ਹੀ ਦਿਲ ਸੋਚਦਾ ਹਾਂ ਕਿ ਪਰਿੰਦੇ ਵੀ ਮੇਰੇ ਤੋਂ ਚੰਗੇ ਹਨ। ਇਹ ਵੀ ਆਖਰ ਸ਼ਾਮ ਨੂੰ ਆਪਣੇ ਘਰ ਜਾਂਦੇ ਨੇ, ਇਹਨਾਂ ਦਾ ਵੀ ਪਰਿਵਾਰ ਹੈ। ਦਾਦਾ ਜੀ, ਅੱਜ ਮੇਰੇ ਕੋਲ ਸਭ ਕੁਝ ਹੈ, ਪਰ ਸਭ ਕੁਝ ਹੁੰਦਿਆਂ ਹੋਇਆਂ ਵੀ ਮੈਨੂੰ ਕਿਸੇ ਗੱਲ ਦੀ ਖੁਸ਼ੀ ਨਹੀਂ। ਜੇਕਰ ਮੇਰਾ ਮਾਂ ਪਿਓ ਹੁੰਦਾ, ਮੈਂ ਉਹਨਾਂ ਨੂੰ ਆ ਕੇ ਦੱਸਦਾ ਮੈਂ ਇੰਨੀ ਵਧੀਆ ਜੌਬ ਮਿਲ ਗਈ, ਉਹ ਕਿੰਨੇ ਖੁਸ਼ ਹੁੰਦੇ, ਹੈ ਨਾ ਦਾਦਾ ਜੀ? ਜਦ ਮੈਂ ਲੇਟ ਘਰ ਆਉਂਦਾ ਹਾਂ, ਮੈਨੂੰ ਘਰ ਪੁੱਛਣ ਵਾਲਾ ਕੋਈ ਨਹੀਂ। ਮਾਂ ਪਿਓ ਹੁੰਦਾ ਮੈਨੂੰ ਪੁੱਛਦਾ ਮੈਂ ਰੋਟੀ ਖਾਧੀ ਏ ਕਿ ਨਾ, ਇਹ ਪੁੱਛਣ ਵਾਲਾ ਘਰ ਵਿੱਚ ਕੋਈ ਨਹੀਂ। ਦਾਦਾ ਜੀ, ਦੁਨੀਆ ਤੋਂ ਕੀ ਲੈਣਾ, ਘਰ ਪਰਿਵਾਰ ਦੇ ਬਿਨਾਂ ਇਨਸਾਨ ਦੇ ਕੋਲ ਜਿੰਨਾ ਕੁਝ ਮਰਜ਼ੀ ਹੋਵੇ, ਦੁਨੀਆ ਜਿੰਨੀ ਵੀ ਮਰਜ਼ੀ ਹੋਵੇ, ਪਰ ਪਰਿਵਾਰ ਦੇ ਬਿਨਾਂ ਇਨਸਾਨ ਦੀ ਦੁਨੀਆ ਵਿੱਚ ਕੋਈ ਅਹਿਮੀਅਤ ਨਹੀਂ। ਕਮਲਜੀਤ ਦੀਆਂ ਐਵੇਂ ਦੁੱਖ ਭਰੀਆਂ ਗੱਲਾਂ ਸੁਣ ਕੇ ਹਰਚਰਨ ਸਿੰਘ ਦਾ ਹਿਰਦਾ ਦੁਖੀ ਹੋ ਜਾਂਦਾ, ਪਰ ਉਸ ਨੂੰ ਇਸ ਗੱਲ ਦੀ ਖੁਸ਼ੀ ਵੀ ਹੁੰਦੀ ਕਿ ਇਸ ਜ਼ਮਾਨੇ ਵਿੱਚ ਇਸ ਨੂੰ ਪਰਿਵਾਰ ਦੀ, ਮਾਂ ਪਿਓ ਦੀ, ਸਭ ਦੀ ਅਹਿਮੀਅਤ ਤਾਂ ਸਮਝ ਵਿੱਚ ਹੈ, ਪਰ ਅਸਲ ਵਿੱਚ ਅਹਿਮੀਅਤ ਉਸ ਨੂੰ ਪਤਾ ਹੁੰਦੀ ਹੈ ਜਿਸ ਕੋਲ ਜਿਹੜੀ ਚੀਜ਼ ਨਹੀਂ ਹੁੰਦੀ। ਦੂਸਰੇ ਪਾਸੇ ਹਰਚਰਨ ਸਿੰਘ ਆਪਣੇ ਦੋਸਤ ਦੀ ਸੋਚ ਤੋਂ ਬਹੁਤ ਦੁਖੀ ਹੋਇਆ। ਉਸ ਨੂੰ ਲੱਗਦਾ ਸੀ ਕਿ ਤਰਸੇਮ ਸਿੰਘ ਦਾ ਪਰਿਵਾਰ ਇਕੱਠਾ ਰਹਿੰਦਾ ਹੈ, ਉਸ ਨੇ ਆਪਣੇ ਘਰ ਵਿੱਚ ਪੋਤਰੇ ਪੋਤਰੀ ਨੂੰ ਚੰਗੇ ਸੰਸਕਾਰ ਦਿੱਤੇ ਹੋਣਗੇ, ਇਸ ਕਰਕੇ ਉਸ ਨੂੰ ਇਹ ਲੱਗਿਆ ਕਮਲਜੀਤ ਨੂੰ ਇੱਕ ਚੰਗੇ ਘਰ ਪਰਿਵਾਰ ਦੀ ਕੁੜੀ ਮਿਲ ਜਾਵੇਗੀ। ਪਰ ਜਦੋਂ ਉਸਨੇ ਤਰਸੇਮ ਸਿੰਘ ਦੇ ਮੂੰਹੋਂ ਇਹ ਗੱਲਾਂ ਸੁਣੀਆਂ ਤਾਂ ਉਹ ਉਸ ਵਕਤ ਹੀ ਚੁੱਪ ਕਰ ਗਏ। ਫਿਰ ਘਰ ਆ ਕੇ ਉਸ ਨੇ ਇਸ ਗੱਲ 'ਤੇ ਵਿਚਾਰ ਕੀਤੀ। ਸਵੇਰ ਹੋਈ, ਸਾਰੇ ਦੋਸਤ ਹਮੇਸ਼ਾ ਦੀ ਤਰ੍ਹਾਂ ਅੱਜ ਫੇਰ ਪਾਰਕ ਵਿੱਚ ਇਕੱਠੇ ਹੋਏ ਤਾਂ ਤਰਸੇਮ ਸਿੰਘ ਨੇ ਹਰਚਰਨ ਸਿੰਘ ਨੂੰ ਪੁੱਛਿਆ ਕਿ ਤੁਸੀਂ ਉਸ ਲੜਕੇ ਨਾਲ ਰਿਸ਼ਤੇ ਦੀ ਗੱਲ ਕੀਤੀ ਸੀ? ਤਾਂ ਹਰਚਰਨ ਸਿੰਘ ਕਹਿਣ ਲੱਗਾ, ਹਾਂਜੀ, ਗੱਲ ਹੋਈ ਸੀ। ਹੁਣ ਹਰਚਰਨ ਸਿੰਘ ਆਪਣੇ ਦੋਸਤ ਨੂੰ ਸਬਕ ਸਿਖਾਉਣਾ ਚਾਹੁੰਦਾ ਸੀ, ਉਹ ਕਿੰਨਾ ਗਲਤ ਹੈ। ਤਾਂ ਹਰਚਰਨ ਸਿੰਘ ਤਰਸੇਮ ਸਿੰਘ ਨੂੰ ਕਹਿੰਦਾ, ਹਾਂ ਗੱਲ ਕੀਤੀ ਸੀ। ਪਰ ਤਰਸੇਮ ਸਿੰਘ ਕਹਿੰਦਾ, ਪਰ ਕੀ ਗੱਲ ਹੋਈ? ਤਾਂ ਫਿਰ ਹਰਚਰਨ ਸਿੰਘ ਕਹਿੰਦਾ ਕਿ ਲੜਕੇ ਦੀ ਇੱਕ ਮੰਗ ਹੈ। ਤਰਸੇਮ ਸਿੰਘ ਨੇ ਕਿਹਾ, ਕੀ ਮੰਗ ਹੈ? ਤਾਂ ਹਰਚਰਨ ਸਿੰਘ ਨੇ ਕਿਹਾ, ਲੜਕਾ ਕਹਿੰਦਾ ਹੈ ਮੈਂ ਵੀ ਵਿਆਹ ਉਸ ਲੜਕੀ ਨਾਲ ਕਰਾਉਣਾ ਹੈ ਜਿਸ ਲੜਕੀ ਦਾ ਮਾਂ ਪਿਓ, ਭੈਣ ਭਰਾ, ਦਾਦਾ ਦਾਦੀ, ਕੋਈ ਰਿਸ਼ਤੇਦਾਰ ਨਾ ਹੋਵੇ, ਸਿਰਫ ਇੱਕੋ ਇੱਕ ਕੁੜੀ ਹੋਣੀ ਚਾਹੀਦੀ ਹੈ। ਕੁੜੀ ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਹੋਵੇ, ਜਵਾਨ ਹੋਵੇ, ਪਰ ਉਸਦਾ ਪਰਿਵਾਰ ਨਾ ਹੋਵੇ। ਤਾਂ ਹਰਚਰਨ ਸਿੰਘ ਕੁਝ ਸੈਕਿੰਡ ਚੁੱਪ ਰਹਿਣ ਤੋਂ ਬਾਅਦ ਫਿਰ ਬੋਲਿਆ, ਇਸ ਗੱਲ ਦਾ ਵੀ ਹੱਲ ਹੈ। ਤਾਂ ਤਰਸੇਮ ਸਿੰਘ ਫਿਰ ਬੋਲਿਆ, ਕੀ ਹੱਲ ਹੈ? ਹਰਚਰਨ ਸਿੰਘ ਕਹਿਣ ਲੱਗਾ ਕਿ ਜੇਕਰ ਤੁਹਾਡਾ ਸਾਰਾ ਪਰਿਵਾਰ ਆਤਮ ਹੱਤਿਆ ਕਰ ਲਵੇ ਤਾਂ ਉੱਥੇ ਰਿਸ਼ਤੇ ਦੀ ਗੱਲ ਬਣ ਸਕਦੀ ਹੈ। ਹੁਣ ਤਰਸੇਮ ਸਿੰਘ ਨੂੰ ਬਹੁਤ ਗੁੱਸਾ ਆਇਆ। ਗੁੱਸੇ ਵਿੱਚੋਂ ਲਾਲ ਪੀਲਾ ਹੋ ਉੱਠਿਆ ਔਰ ਹਰਚਰਨ ਸਿੰਘ ਨੂੰ ਕਹਿਣ ਲੱਗਾ, ਕੀ ਬਕਵਾਸ, ਤੂੰ ਹੋਸ਼ ਵਿੱਚ ਹੈ? ਤੂੰ ਕੀ ਬੋਲ ਰਿਹਾ ਹੈ? ਸਾਰਾ ਪਰਿਵਾਰ ਆਤਮ ਹੱਤਿਆ ਕਰ ਲਵੇ? ਮੈਨੂੰ ਮੇਰਾ ਪਰਿਵਾਰ, ਮੇਰਾ ਨੂੰਹ ਪੁੱਤਰ, ਪੋਤਰਾ ਪੋਤਰੀ ਜਾਨ ਤੋਂ ਵੱਧ ਕੇ ਪਿਆਰੇ ਨੇ। ਤੂੰ ਇਹ ਗੱਲ ਬੜੀ ਆਸਾਨੀ ਨਾਲ ਕਹਿ ਕਿਵੇਂ ਦਿੱਤੀ? ਜੇਕਰ ਸਾਰਾ ਪਰਿਵਾਰ ਆਤਮ ਹੱਤਿਆ ਕਰ ਲਵੇ ਇੱਕ ਮੁੰਡੇ ਦੇ ਲਈ, ਅਸੀਂ ਸਾਰਾ ਪਰਿਵਾਰ ਉਸ ਮੁੰਡੇ ਲਈ ਆਤਮ ਹੱਤਿਆ ਕਰ ਲਈਏ? ਮੈਨੂੰ ਤਾਂ ਹਰਚਰਨ ਸਿੰਘ ਤੇਰੀ ਗੱਲ ਸੁਣ ਕੇ ਯਕੀਨ ਨਹੀਂ ਆ ਰਿਹਾ। ਤੁਸੀਂ ਇਹ ਸੋਚ ਕਿਵੇਂ ਲਿਆ? ਤਾਂ ਸਾਡੀ ਧੀ ਦੇ ਦੁੱਖ ਸੁੱਖ, ਖੁਸ਼ੀ ਗਮ ਵਿੱਚ ਕੌਣ ਆ ਕੇ ਖੜ੍ਹੇਗਾ? ਕੌਣ ਉਸ ਦਾ ਹਾਲ ਚਾਲ ਪੁੱਛੇਗਾ? ਤਾਂ ਜਵਾਬ ਦਿੰਦੇ ਹਰਚਰਨ ਸਿੰਘ ਨੇ ਕਹਿਣ ਲੱਗਾ, ਤਰਸੇਮ ਸਿੰਘ, ਮੈਂ ਵੀ ਉਹੀ ਗੱਲ ਕਹੀ ਜੋ ਤੁਸੀਂ ਕਹਿ ਰਹੇ ਸੀ। ਉਹੀ ਗੱਲ ਜੋ ਤੁਹਾਡੀ ਪੋਤਰੀ ਜਿਵੇਂ ਦਾ ਵਰ ਘਰ ਚਾਹੁੰਦੀ ਹੈ। ਤਰਸੇਮ ਸਿੰਘ, ਹੁਣ ਤੁਹਾਡਾ ਪੋਤਰਾ ਵੀ ਜਵਾਨ ਹੈ, ਫਿਰ ਉਸਨੇ ਵੀ ਵਿਆਹ ਕਰਨਾ ਹੈ। ਅੱਜ ਨਹੀਂ ਤੇ ਕੱਲ੍ਹ ਨੂੰ ਤੁਹਾਨੂੰ ਸਾਰੇ ਪਰਿਵਾਰ ਨੂੰ ਫਿਰ ਜੇਕਰ ਮੌਤ ਨਾ ਆਈ ਫਿਰ ਆਤਮ ਹੱਤਿਆ ਤਾਂ ਕਰਨੀ ਹੀ ਪੈਣੀ ਹੈ, ਕਿਉਂਕਿ ਅੱਜ ਤੁਹਾਡੀ ਪੋਤਰੀ ਨੂੰ ਉਸ ਲੜਕੇ ਨਾਲ ਵਿਆਹ ਕਰਵਾਉਣਾ ਹੈ ਜਿਸ ਦੇ ਘਰ ਵਿੱਚ ਉਸ ਦਾ ਮਾਂ ਪਿਓ, ਭੈਣ ਭਰਾ, ਕੋਈ ਰਿਸ਼ਤੇਦਾਰ ਨਾ ਹੋਵੇ। ਫਿਰ ਜੋ ਤੁਹਾਡੇ ਪੋਤਰੇ ਨਾਲ ਵਿਆਹ ਕਰਵਾ ਕੇ ਤੁਹਾਡੇ ਘਰ ਵਿੱਚ ਆਵੇਗੀ, ਫਿਰ ਉਹ ਦਾਦਾ ਦਾਦੀ, ਸੱਸ ਸਹੁਰਾ ਤੇ ਨਨਾਣ ਨੂੰ ਕਿਵੇਂ ਬਰਦਾਸ਼ਤ ਕਰੇਗੀ? ਤਾਂ ਹਰਚਰਨ ਸਿੰਘ ਫਿਰ ਕਹਿਣ ਲੱਗਾ ਕਿ ਖੁਦ ਦਾ ਪਰਿਵਾਰ ਤਾਂ ਪਰਿਵਾਰ ਹੈ, ਕਿਸੇ ਦਾ ਪਰਿਵਾਰ ਪਰਿਵਾਰ ਨਹੀਂ। ਹਰਚਰਨ ਸਿੰਘ ਆਪਣੇ ਦੋਸਤ ਨੂੰ ਕਹਿਣ ਲੱਗਾ, ਗੱਲ ਸੁਣ ਯਾਰ, ਤੂੰ ਘਰ ਜਾ ਕੇ ਆਪਣੇ ਪੋਤਰੇ ਪੋਤਰੀ ਨੂੰ ਪਰਿਵਾਰ ਦੀ ਅਹਿਮੀਅਤ ਸਮਝਾ, ਪਰਿਵਾਰ ਕੀ ਹੈ ਇਹ ਗੱਲ ਸਮਝਾ, ਪਰਿਵਾਰ ਦੇ ਬਿਨਾਂ ਜ਼ਿੰਦਗੀ ਨੂੰ ਜਿਉਣਾ ਕਿੰਨਾ ਔਖਾ ਹੈ ਇਹ ਗੱਲ ਸਮਝਾ, ਛੋਟਿਆਂ ਨਾਲ ਪਿਆਰ ਕਰਨਾ, ਵੱਡਿਆਂ ਦਾ ਸਤਿਕਾਰ ਕਰਨਾ, ਆਪਣੇ ਘਰ ਜਾ ਕੇ ਆਪਣੀ ਪੋਤਰੀ ਨੂੰ ਸਮਝਾ। ਜਿਸ ਤਰ੍ਹਾਂ ਤੁਸੀਂ ਚਾਹੁੰਦੇ ਹੋ ਸਾਰਾ ਪਰਿਵਾਰ ਇਕੱਠਾ ਰਹੇ, ਇੱਕ ਦੂਸਰੇ ਦਾ ਸਤਿਕਾਰ ਕਰਨ, ਪਿਆਰ ਕਰਨ, ਇਵੇਂ ਹੀ ਹਰ ਘਰ ਪਰਿਵਾਰ ਦੀ ਜ਼ਰੂਰਤ ਹੈ, ਅਹਿਮੀਅਤ ਹੈ। ਸੋ ਇਸ ਇਹ ਸ਼ਬਦ ਕਮਲਜੀਤ ਦੇ ਨਹੀਂ ਸੀ, ਬਲਕਿ ਹਰਚਰਨ ਸਿੰਘ ਦੇ ਸੀ। ਉਹ ਆਪਣੇ ਦੋਸਤ ਤਰਸੇਮ ਸਿੰਘ ਨੂੰ ਸਮਝਾਉਣ ਦੇ ਲਈ ਸੀ, ਕਿਉਂਕਿ ਜੇਕਰ ਮਾਂ-ਬਾਪ, ਦਾਦਾ-ਦਾਦੀ ਆਪਣੇ ਬੱਚਿਆਂ ਨੂੰ, ਆਪਣੇ ਪੋਤਰੇ-ਪੋਤਰੀਆਂ ਨੂੰ ਪਰਿਵਾਰ ਦੀ ਅਹਿਮੀਅਤ ਸਮਝਾਉਣਗੇ ਤਾਂ ਘਰਾਂ ਵਿੱਚ ਹੋਣ ਵਾਲੇ ਕਲੇਸ਼ ਕਾਫੀ ਹੱਦ ਤੱਕ ਖਤਮ ਹੋ ਜਾਣਗੇ, ਕਿਉਂਕਿ ਜੋ ਸੋਚ ਅੱਜ ਸਾਡੀਆਂ ਧੀਆਂ ਲਈ ਹੈ, ਉਹੀ ਸੋਚ ਸਾਡੇ ਘਰ ਆਉਣ ਵਾਲੀਆਂ ਨੂੰਹਾਂ ਦੀ ਹੋਵੇਗੀ। ਇਹ ਗੱਲ ਵਿੱਚ ਕੋਈ ਦੋ ਰਾਏ ਨਹੀਂ ਹੈ। ਨਤੀਜੇ ਦੂਰ ਨਹੀਂ। ਜੋ ਵੀ ਕਦਮ ਚੁੱਕੋ, ਸਮਝ ਸੋਚ ਕੇ ਚੁੱਕੋ। ਅੱਜ ਜੋ ਬੀਜਾਂਗੇ, ਕੱਲ੍ਹ ਨੂੰ ਸੋ ਵੱਢਾਂਗੇ। ਇਹ ਜ਼ਿੰਦਗੀ ਸ਼ੀਸ਼ਾ ਹੈ ਜੋ ਇਨਸਾਨ ਨੂੰ ਉਸਦਾ ਚਿਹਰਾ ਦਿਖਾਉਂਦੀ ਹੈ। ਇਸ ਕਹਾਣੀ ਬਾਰੇ ਤੁਹਾਡੀ ਕੀ ਰਾਏ ਹੈ? ਆਪਣੀ ਰਾਏ ਨੂੰ ਜ਼ਰੂਰ ਜ਼ਾਹਿਰ ਕਰਨਾ, ਕਹਾਣੀ ਨੂੰ ਸ਼ੇਅਰ ਤੇ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।